ਦਾ ਗੁਰਲਾਬਦੀਰ ਸਿੰਘ ਜੋ ਕਿ ਵੇਖਣ ਦੇ ਵਿੱਚ ਬਹੁਤ ਹੀ ਤੰਦਰੁਸਤ ਲੱਗਦਾ ਹੈ, ਪਰ ਇਸ ਮਾਸੂਮ ਬੱਚੇ ਨੂੰ ਇੱਕ ਨਾਮੁਰਾਦ ਬਿਮਾਰੀ ਨੇ ਆਣ ਘੇਰਿਆ ਹੈ। ਇਸ ਦਾ ਇਲਾਜ ਵੀ ਅਮਰੀਕਾ ਵਰਗੇ ਸ਼ਹਿਰ ਦੇ ਵਿੱਚ ਹੀ ਸੰਭਵ ਹੈ। ਗੁਰਲਾਬਦੀਰ ਨੂੰ ਇੱਕ ਇੰਜੈਕਸ਼ਨ ਲੱਗਣਾ ਹੈ ਜਿਹੜਾ ਕਿ ਉਸ ਦੀ ਕੀਮਤ 27 ਕਰੋੜ ਰੁਪਏ ਹੈ। ਇਸ ਕਾਰਨ ਇਹ ਪਰਿਵਾਰ ਬੱਚੇ ਦਾ ਇਲਾਜ ਕਰਵਾਉਣ ਤੋਂ ਅਸਮਰਥ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਸਮਾਜ ਸੇਵੀ ਸੰਸਥਾਵਾਂ ਤੇ ਦਾਨੀ ਸੱਜਣਾ ਨੂੰ ਮਦਦ ਦੀ ਗੁਹਾਰ ਲਗਾਈ ਹੈ ਤਾਂ ਕਿ ਗੁਰਲਾਬਦੀਰ ਦੀ ਜਾਨ ਬਚਾਈ ਜਾ ਸਕੇ। 7 ਸਾਲਾਂ ਦਾ ਬੱਚਾ ਗੁਰਲਾਬਦੀਰ ਸਿੰਘ ਸੁਪੁੱਤਰ ਪਵਨਬੀਰ ਸਿੰਘ ਵਾਸੀ ਵਾਰਡ ਨੰਬਰ 14 ਮੁਹੱਲਾ ਰਾਮਨਗਰ ajnala ਦਾ ਰਹਿਣ ਵਾਲਾ ਹੈ। ਜੇ ਕੋਈ ਬੱਚੇ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ।
ਪੂਰੇ ਦੇਸ਼ ਅੰਦਰ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੇ ਸਾਡੇ ਪੂਰੇ ਦੇਸ਼ ਨੂੰ ਘੇਰਿਆ ਹੋਇਆ ਤੇ ਬਹੁਤ ਸਾਰੇ ਲੋਕ ਕਿਤੇ ਨਾ ਕਿਤੇ ਇਲਾਜ ਲਈ ਵਾਂਝੇ ਰਹਿ ਜਾਂਦੇ ਨੇ। ਜੇ ਗੱਲ ਕਰੀਏ ਸਰਕਾਰਾਂ ਵੱਲੋਂ ਸਮੇਂ-ਸਮੇਂ ਤੇ ਮੈਡੀਸਨ ਵੀ ਤਿਆਰ ਕੀਤੀਆਂ ਜਾਂਦੀਆਂ ਨੇ। ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤੇ ਕਰੋਨਾ ਵਰਗੀ ਭਿਆਨਕ ਬਿਮਾਰੀ ਨੇ ਵੀ ਕਿਤੇ ਨਾ ਕਿਤੇ ਦਸਤਕ ਦਿੱਤਾ ਸੀ, ਪਰ ਇਸ ਟਾਈਮ ਤੇ ਜੇ ਗੱਲ ਕਰੀਏ ਤੇ ਲੋਕਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੀ ਸੀ। ਪਰ ਹੁਣ ਜੇ ਗੱਲ ਕਰੀਏ ਪੰਜਾਬ ਅੰਦਰ ਇੱਕ ਨਵੀਂ ਬਿਮਾਰੀ ਨੇ ਜਿਹੜਾ ਦਸਤਕ ਦਿੱਤਾ, ਜਿਹੜੀ ਕਿ ਬੱਚਿਆਂ ਨੂੰ ਜਿਹੜਾ ਆਪਣਾ ਸ਼ਿਕਾਰ ਬਣਾ ਰਹੀ ਆ। ਤੇ ਜੇ ਗੱਲ ਕਰੀਏ ਤੇ ਅਜਿਹੀ ਬਿਮਾਰੀ ਦਾ ਜਿਹੜਾ ਇਲਾਜ ਆ ਉਹ ਵੀ ਸਿਰਫ ਤੇ ਸਿਰਫ ਇੱਕ ਅਮਰੀਕਾ ਤੋਂ ਮਿਲ ਰਿਹਾ, ਜੋ ਵੀ ਇੱਕ ਇੰਜੈਕਸ਼ਨ ਮਿਲ ਰਿਹਾ ਜਿਹੜਾ ਕਿ ਕਰੋੜਾਂ ਰੁਪਏ ਦੀ ਲਾਗਤ ਨਾਲ ਜਿਹੜਾ ਉਹ ਇੰਜੈਕਸ਼ਨ ਲੱਗਣਾ। ਉਸੇ ਤਰੀਕੇ ਦੇ ਨਾਲ ਹੀ ਇੱਕ ਪੀੜਤ ਪਰਿਵਾਰ ਆ ਜਿਸ ਦੀ ਗੱਲ ਕਰ ਰਹੇ ਆ ਹਲਕਾ ajnala ਦੀ, ਤੇ ajnala ਸ਼ਹਿਰ ਦਾ ਰਹਿਣ ਵਾਲਾ ਇਹ ਬੱਚਾ ਆ ਜ਼ਿਲ੍ਹਾ ਅੰਮ੍ਰਿਤਸਰ ਦਾ, ਜੋ ਕਿ ਇਹ ਬਿਲਕੁਲ 7 ਸਾਲ ਦੀ ਏਜ ਆ ਬੱਚੇ ਦੀ, ਪਰ ਬੱਚੇ ਨੂੰ ਅਜਿਹੀ ਬਿਮਾਰੀ ਨੇ ਜਿਹੜਾ ਘੇਰ ਲਿਆ ਹੋਇਆ ਕਿ ਜਿਸ ਦਾ ਇਲਾਜ ਹੁਣ ਉਹ 27 ਕਰੋੜ ਦੇ ਇੰਜੈਕਸ਼ਨ ਨਾਲ ਹੋਣਾ ਹੈ। ਪਰ ਪਰਿਵਾਰਕ ਮੈਂਬਰ ਜਿਹੜੇ ਨੇ ਕਿਤੇ ਨਾ ਕਿਤੇ ਇਸ ਚੀਜ਼ ਲਈ ਆਪਣੀ ਗੁਹਾਰ ਲਾ ਰਹੇ ਨੇ, ਦਾਨੀ ਸੱਜਣਾ ਅਗਾੜੀ ਅਪੀਲ ਕਰ ਰਹੇ ਨੇ ਕਿ ਸਾਡੇ ਬੱਚੇ ਦੇ ਇਲਾਜ ਲਈ ਸਾਡੀ ਹੈਲਪ ਕੀਤੀ ਜਾਵੇ, ਜੋ ਕਿ ਅਸੀਂ ਆਪਣੇ ਬੱਚੇ ਨੂੰ ਅਜਿਹਾ ਮਹਿੰਗਾ ਜਿਹੜਾ ਇੰਜੈਕਸ਼ਨ ਹੈ 27 ਕਰੋੜ ਰੁਪਏ ਦਾ ਉਹ ਲਗਾ ਸਕੀਏ। ਸਾਡੇ ਨਾਲ ਪਰਿਵਾਰਕ ਮੈਂਬਰ ਇਸ ਵੇਲੇ ਮੌਜੂਦ ਨੇ। ਬਿਲਕੁਲ ਸਾਡੇ ਨਾਲ ਪਹਿਲਾਂ ਮੈਂ ਮਦਰ ਨਾਲ ਗੱਲ ਕਰਾਂਗੇ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਸੁਖਜਿੰਦਰ ਕੌਰ।
ਵੀ ਜੀ, ਇਹ ਕਿੱਦਾਂ ਪਤਾ ਲੱਗਾ ਭੈਣ ਜੀ ਤੁਹਾਨੂੰ ਇਸ ਬੱਚੇ ਨੂੰ ਜਿਹੜੀ ਇਹ ਪ੍ਰੋਬਲਮ ਆਈ ਹੈ? ਕਿਉਂਕਿ ਅਜਿਹੀ ਬਿਮਾਰੀ ਜਿਹੜੀ ਪੰਜਾਬ ਦੇ ਵਿੱਚ ਹੁਣ ਹੀ ਦੇਖਣ ਨੂੰ ਮਿਲੀ ਆਣ ਕੇ, ਕਿਉਂਕਿ ਲਗਾਤਾਰ ਪਿਛਲੇ 2 ਸਾਲ ਦੇ ਵਿੱਚ ਇੱਕ ਅੰਮ੍ਰਿਤਸਰ ਤੋਂ ਜੰਡਿਆਲੇ ਦਾ ਬੱਚਾ ਜਿਹੜਾ ਪੀੜਤ ਹੋਇਆ ਸੀ ਤੇ ਹੁਣ ਇਹ ਅਜਨਾਲੇ ਦਾ ਬੱਚਾ ਜਿਹੜਾ ਪੀੜਤ ਹੋਇਆ।
ਸਾਨੂੰ 6 ਕੁ ਮਹੀਨਿਆਂ ਤੱਕ ਪਤਾ ਲੱਗਾ, ਜਦੋਂ 6 ਮਹੀਨੇ ਤੱਕ ਸਾਨੂੰ ਨਾ ਇਹਦੇ ਕੋਲ ਚੱਲਿਆ ਨਹੀਂ ਜਾਂਦਾ ਸੀ ਸਹੀ ਤਰ੍ਹਾਂ ਤੇ ਡਿੱਗ ਜਾਂਦਾ ਸੀ। ਤੇ ਬਾਅਦ ਵਿੱਚ ਅਸੀਂ ਟੈਸਟ ਕਰਵਾਏ ਹੁਣ ਤੇ ਉਹਨਾਂ ਨੇ ਕਿਹਾ ਕਿ ਇਹਨੂੰ ਮਸਲਸ ਦੀ ਪ੍ਰੋਬਲਮ ਆ ਤੇ ਜਿਹਦਾ ਇਲਾਜ ਇਹਦਾ ਅਮਰੀਕਾ 'ਚ ਹੀ ਹੈ, 27 ਕਰੋੜ ਦਾ ਇੰਜੈਕਸ਼ਨ ਆ ਤੇ ਅਸੀਂ ਨਹੀਂ ਇੰਨਾ ਨਹੀਂ ਕੋਈ ਵੀ ਨਹੀਂ ਲਵਾ ਸਕਦਾ ਕਿ ਭਾਵੇਂ ਜਿੰਨੀ ਮਰਜ਼ੀ ਸਾਰੀ ਪ੍ਰਾਪਰਟੀ ਵੀ ਹੋਵੇ, ਜਿੰਨੀ ਵੀ ਹੋਵੇ, ਕਿਸੇ ਦੀ ਵੀ ਹੋਵੇ, ਤੇ ਆਪਾਂ ਵੀ ਜੇ ਆਪਣੀ ਪ੍ਰਾਪਰਟੀ ਵੀ ਸਾਰੀ ਵੇਚ ਦਾਂਗੇ ਤਾਂ ਵੀ ਨਹੀਂ ਅਸੀਂ ਨਹੀਂ ਲਵਾ ਸਕਦੇ। ਤੇ ਇਸ ਕਰਕੇ ਅਸੀਂ ਇਹ ਕਵਾਂਗੇ ਕਿ ਸਾਡੀ ਪਲੀਜ਼ ਹੈਲਪ ਕੀਤੀ ਜਾਵੇ, ਛੋਟਾ ਜਿਹਾ ਬੱਚਾ ਆ। ਹਾਂਜੀ ਬਸ ਮੈਂ ਤਾਂ ਇਹੀ ਕਹਾਂ।
ਪਰ ਪਹਿਲਾਂ ਵੀ ਇਹਨੂੰ ਪ੍ਰੋਬਲਮ ਸ਼ੋ ਹੋਈ ਕਿ ਹੁਣ ਹੀ 6 ਮਹੀਨੇ ਤੋਂ ਬਾਅਦ ਜਿਹੜੀ ਬਾਅਦ ਤੋਂ ਪਹਿਲਾਂ ਕਿੱਦਾਂ ਗਿਆ ਵੀ ਤੁਹਾਨੂੰ ਪਤਾ ਲੱਗਾ ਹੈ? ਪਹਿਲਾਂ ਵੀ ਕਦੀ ਇਹਨੂੰ ਕੋਈ ਇਹੋ ਜਿਹੇ ਲੱਛਣ ਦਿਸੇ ਸੀ ਇਹਨੂੰ ਇਹ ਪ੍ਰੋਬਲਮ ਦੇ?
ਨਹੀਂ, ਪਹਿਲਾਂ ਨਹੀਂ ਕੁਛ, 6 ਮਹੀਨੇ ਤੋਂ ਕੁਛ ਜ਼ਿਆਦਾ ਲੱਗਣ ਲੱਗਾ ਸੀ ਤੇ ਇਹਦੇ ਕੋਲ ਚੱਲਿਆ ਨਹੀਂ ਜਾਂਦਾ ਸੀ, ਡਿੱਗ ਜਾਂਦਾ ਸੀ ਤੇ ਹੁਣ ਵੀ ਉਹਨੇ ਡਿੱਗ ਕੇ ਇਹਦੇ ਕਰਕੇ ਸੱਟ ਲੱਗ ਗਈ ਉਹਦੇ ਪੈਰ ਤੇ।
ਅੱਛਾ ਜੀ।
ਪਰ ਡਾਕਟਰ ਕੀ ਕਹਿੰਦੇ ਸੀਗੇ ਕਿ ਇਹਦਾ ਸਮਾਂ ਕਿੰਨਾ ਦੱਸਿਆ ਵੀ ਕਿੰਨੇ ਸਮੇਂ ਤੱਕ ਵਿੱਚ ਵਿੱਚ ਅਸੀਂ ਇੰਜੈਕਸ਼ਨ ਲਵਾ ਸਕਦੇ ਹਾਂ ਭਲਾ?
3 ਸਾਲ।
ਅੱਛਾ ਜੀ।
3 ਸਾਲ ਦੇ ਵਿੱਚ ਵਿੱਚ, ਹੁਣ 7 ਸਾਲ ਦਾ ਹੈ, 10 ਸਾਲ ਤੱਕ ਇੰਜੈਕਸ਼ਨ ਲਵਾ ਸਕਦੇ ਜੇ ਤੇ ਫਿਰ ਬਾਅਦ ਵਿੱਚ ਨਹੀਂ ਕੋਈ ਫਾਇਦਾ ਨਹੀਂ ਹੈਗਾ ਲਵਾਉਣ ਦਾ।
ਅੱਛਾ ਜੀ, ਮਤਲਬ ਜਿਹੜਾ ਇੰਜੈਕਸ਼ਨ ਹੈ ਉਹ ਸਿਰਫ 10 ਸਾਲ ਦੀ ਏਜ ਤੋਂ ਪਹਿਲਾਂ ਪਹਿਲੇ ਲੱਗ ਸਕਦਾ ਹੈ, 10 ਸਾਲ ਦੀ ਏਜ ਤੋਂ ਬਾਅਦ 'ਚ ਉਹਦਾ ਕੋਈ ਅਸਰ ਨਹੀਂ ਹੋਣਾ ਬੱਚੇ ਤੇ।
ਫਿਰ ਉਹ
ਪਰ ਹੁਣ ਦਾਨੀ ਸੱਜਣਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ, ਕਿਉਂਕਿ ਲੋਕ ਬਹੁਤ ਮਹਾਨ ਹੁੰਦੇ ਨੇ, ਇਹ ਮਹਾਨ ਸੇਵਾ ਵੀ ਲੋਕੀ ਕਰਦੇ ਨੇ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਹੈਲਪ ਕੀਤੀ ਜਾਵੇ, ਅਸੀਂ ਇੰਨੇ ਇੰਜੈਕਸ਼ਨ ਇੰਨਾ ਮਹਿੰਗਾ ਨਹੀਂ ਲਵਾ ਸਕਦੇ।
ਇਹ ਪਹਿਲਾਂ ਅਸੀਂ ਬਟਾਲਾ ਰੋਡ ਤੋਂ ਟੈਸਟ ਕਰਾਇਆ ਸੀ, ਫਿਰ ਉਹਨਾਂ ਸਾਨੂੰ ਕਹਿਤਾ ਵੀ ਸੀਐਮਐਮਸੀ ਚੱਲ ਜਾਓ। ਸੀਐਮਸੀ ਵਾਲਿਆਂ ਨੇ ਕਿਹਾ ਵੀ ਇੱਧਰ ਇਲਾਜ ਹੈ ਨਹੀਂ ਗਾ। ਫਿਰ ਅਸੀਂ ਚੰਡੀਗੜ੍ਹ ਵੀ ਗਏ ਆ, ਉੱਥੋਂ ਵੀ ਉਹਨਾਂ ਕਿਹਾ ਵੀ ਇੱਧਰ ਇਲਾਜ ਹੈ ਨਹੀਂ ਗਾ, ਇਹਦਾ ਇਲਾਜ ਹੀ ਉੱਧਰ ਆ, ਅਮਰੀਕਾ 'ਚ ਹੀ ਆ, 27 ਕਰੋੜ ਦਾ ਟੀਕਾ ਲੱਗਣਾ ਜੇ। ਤੇ ਅਸੀਂ ਦਾਨੀ ਸੱਜਣਾ ਅੱਗੇ, ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ, ਪੰਜਾਬ 'ਚ ਬੜੀਆਂ ਬੜੀਆਂ ਵੱਡੀਆਂ ਸੰਸਥਾਵਾਂ ਨੇ, ਜੇ ਕੋਈ ਚਾਹਵੇ ਤੇ 27 ਕਰੋੜ ਰੁਪਏ ਦਾ ਟੀਕਾ ਵਾ, ਵੀ ਸਾਰਿਆਂ ਅੱਗੇ ਬੇਨਤੀ ਕਰਦੇ ਆ ਵੀ ਸਾਡੇ ਬੱਚੇ ਦੀ ਮਦਦ ਕੀਤੀ ਜਾਵੇ।
ਪਰ ਕੋਈ ਆਪਣਾ ਨੰਬਰ ਦੇਣਾ ਚਾਹੋਗੇ ਲੋਕਾਂ ਨੂੰ, ਕਿਉਂਕਿ ਇੱਕ ਜਿਹੜੀ ਮੇਨ ਚੀਜ਼ ਹੁੰਦੀ ਕਿ ਦਾਨੀ ਸੱਜਣ ਬੜਾ ਦਾਨ ਕਰਦੇ ਸੀ, ਪਰ ਹੁਣ ਘਟੇ ਨੇ, ਕਿਉਂਕਿ ਪੰਜਾਬ ਦੇ ਕੁਝ ਅਜਿਹੇ ਲੋਕ ਸੀ ਜਿਹੜੇ ਗਲਤ ਤਰੀਕੇ ਨਾਲ ਦਾਨੀ ਸੱਜਣ ਨਾਲ ਵੀ ਫਰਾਡ ਕਰ ਜਾਂਦੇ ਸੀ। ਕਿਤੇ ਨਾ ਦਾਨੀ ਸੱਜਣ ਇਹਨਾਂ ਕਰਕੇ ਜਿਹੜੇ ਹੁਣ ਲੋਕਾਂ ਦੀ ਹੈਲਪ ਕਰਨ ਨੂੰ ਹਟ ਗਏ ਸੀਗੇ, ਪਰ ਅੱਜ ਫੇਰ ਲੋੜ ਹੈ ਇਸ ਬੱਚੇ ਨੂੰ, ਛੋਟੇ ਜਿਹੇ ਨੂੰ। ਪਰ ਹੁਣ ਆਪਣਾ ਕੋਈ ਨੰਬਰ ਦੇ ਦਿਓ ਜਿਹੜਾ ਤੁਹਾਡੇ ਨਾਲ ਸਿੱਧੀ ਗੱਲਬਾਤ ਕਰਨ, ਕਿਸੇ ਤਰ੍ਹਾਂ ਦਾ ਕੋਈ ਰਸਤੇ ਦੇ ਵਿੱਚ ਬੰਦਾ ਨਾ ਉਹਨਾਂ ਨਾਲ ਮਿਲ ਸਕੇ, ਤੁਸੀਂ ਸਿੱਧੀ ਗੱਲ ਕਰ ਸਕੋ।
ਹਾਂਜੀ, ਮੇਰਾ ਫੋਨ ਨੰਬਰ ਹੈ 8196091315, 8196091315 ਮੇਰਾ ਫੋਨ ਨੰਬਰ ਹੈ। ਇਹੋ ਜਿਹਾ ਵੇਖੋ ਜੀ, ਅਸੀਂ ਤੇ ਝੂਠ ਨਹੀਂ ਬੋਲਦੇ, ਜਦੋਂ ਮਰਜ਼ੀ ਅਜਨਾਲੇ ਸ਼ਹਿਰ ਚ ਆ ਕੇ ਤੇ ਜਦੋਂ ਮਰਜ਼ੀ ਵੇਖ ਸਕਦਾ ਸਾਡਾ ਬੱਚਾ, ਇਹਦਾ ਕੋਈ ਹਾਲ ਨਹੀਂ ਜੇ। ਇਹਦੇ ਸਿਰਫ 3 ਸਾਲ ਜੇ, 3 ਸਾਲਾਂ ਦੇ ਵਿੱਚ ਵਿੱਚ ਜੇ ਠੀਕ ਹੋ ਜਾਂਦਾ ਤੇ ਠੀਕ ਹੈ, ਨਹੀਂ ਹੁੰਦਾ ਤੇ ਫਿਰ ਇਹਨੇ ਬਹਿ ਜਾਣਾ ਜੇ। ਇਹੋ ਕੋਈ ਸਾਡੇ ਕੋਲ ਹੈਗਾ ਜੀ। ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਹਾਂ, ਅਸੀਂ ਪੈਰੀ ਪੈਂਦੇ ਹਰ ਇੱਕ ਦੇ ਵੀ ਸਾਡੇ ਬੱਚੇ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਸਭ ਨੂੰ ਅੱਗੇ ਆਉਣਾ ਚਾਹੀਦਾ। ਤੇ ਇਸ ਹਲਕਾ ਅਜਨਾਲੇ ਦੀ ਗੱਲ ਕਰੀਏ, ajnala ਸ਼ਹਿਰ ਦਾ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦਾ ajnala ਹੈ, ਅਜਨਾਲੇ ਦੇ ਵਿੱਚ ਇਹ ਬੱਚਾ ਹੈ, ਉਸ ਦੀ ਆਣ ਕੇ ਹੈਲਪ ਕੀਤੀ ਜਾਵੇ, ਉਸ ਨੂੰ ਜਿਹੜਾ 27 ਕਰੋੜ ਦਾ ਇੰਜੈਕਸ਼ਨ ਆ ਉਸ ਦੀ ਲਈ ਮਾਇਆ ਦੇ ਕੇ ਉਹਦੇ ਇੰਜੈਕਸ਼ਨ ਲਵਾਇਆ ਜਾਵੇ। ਬਾਕੀ ਤੁਸੀਂ ਜੁੜੇ ਰਹੋ ਇਸੇ ਤਰੀਕੇ ਨਾਲ India News Punjab ਦੇ ਲਈ। ajnala ਤੋਂ ਜਗਜੀਤ ਸਿੰਘ।